ਸਵਾਗਤ ਹੈ, ਤੁਸੀਂ ਦੇਖ ਰਹੇ ਹੋ NNR news. ਇਸ ਵਕਤ ਦੀ ਵੱਡੀ ਖਬਰ ਧਰਮਕੋਟ ਤੋਂ ਆ ਰਹੀ ਹੈ, ਜਿੱਥੇ ਕਿ ਹੰਸਰਾਜ ਹੰਸ ਦਾ ਭਾਰੀ ਵਿਰੋਧ ਹੋਇਆ ਔਰ ਕਿਸਾਨਾਂ ਨੇ ਵਿਰੋਧ ਕੀਤਾ ਹੈ। ਫਰੀਦਕੋਟ ਹਲਕੇ ਤੋਂ ਹੰਸਰਾਜ ਹੰਸ ਇਲੈਕਸ਼ਨ ਚੋਣ ਲੜ ਰਿਹਾ ਹੈ। ਜਦੋਂ ਧਰਮਕੋਟ ਦੇ ਵਿੱਚ ਆਉਂਦੇ ਹੈ ਤਾਂ ਵੱਖ-ਵੱਖ ਕਿਸਾਨਾਂ ਜਥੇਬੰਦੀਆਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਜਾਂਦਾ ਹੈ, ਤਾਂ ਧਰਮਕੋਟ ਪੂਰਾ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਇਆ ਹੋਇਆ ਹੈ। ਇਸ ਪੂਰੀ ਸਥਿਤੀ ਨੂੰ ਸਾਡੇ ਪੱਤਰਕਾਰ ਗੁਰਮੀਤ ਸਿੰਘ ਨੇ ਆਪਣੇ ਕੈਮਰੇ ਦੇ ਵਿੱਚ ਕੈਦ ਕੀਤਾ ਹੈ। ਤਾਂ ਦੇਖਦੇ ਹਾਂ ਗੁਰਮੀਤ ਸਿੰਘ ਦੇ ਨਾਲ ਸਾਡੀ ਇਹ ਖਾਸ ਰਿਪੋਰਟ।
ਫੇਰ ਪਏ ਚਾਹੇ ਸਾਡੇ ਜੋ ਮਰਜ਼ੀ ਹੈ ਡਾਂਗਾ ਮਾਰ ਲੈਣ, ਸਾਨੂੰ ਅੰਦਰਾਂ ਹੀ ਸੁੱਟ ਦੇਣ, ਜੋ ਮੁੜ ਕੇ ਇਹਨਾਂ ਨੇ ਕਰਨਾ ਹੈ ਇਹ ਪੁਲਿਸ ਪ੍ਰਸ਼ਾਸਨ ਦੀ ਮਰਜ਼ੀ ਹੋਵੇਗੀ। ਪਰ ਅੱਜ ਸਾਡਾ ਇਹਨਾਂ ਨਾਲ ਇਹੀ ਕੰਪਰੋਮਾਈਜ਼ ਆ ਕਿ ਸਾਡਾ ਜੋ ਐਸਕੇਐਮ ਦਾ ਐਲਾਨ ਆ, ਐਸਕੇਐਮ ਦੇ ਐਲਾਨ
ਜਿਹੜਾ ਕੋਈ ਆਮ ਘਰਾਂ ਦੇ ਆ, ਉਹਨਾਂ ਨੂੰ ਉੱਥੇ ਸਿਰਫ ਇੱਕ ਬੰਦੀ ਬਣਾ ਕੇ ਰੱਖਿਆ ਗਿਆ, ਜਿਵੇਂ ਆਪਾਂ ਨੂੰ ਬੰਦੀ ਬਣਾ ਕੇ ਇਹਨਾਂ ਰੱਖਿਆ।
ਦੋਸ਼ੀ ਮੰਨਦੇ ਇਸ ਗੱਲ ਦੀ, ਅਸੀਂ ਤਾਂ ਵਿਰੋਧ ਕਰ ਰਹੇ ਹਾਂ। ਪਰ ਦੇਖੋ, ਪ੍ਰਸ਼ਾਸਨ ਨੇ ਸਵੇਰ ਦਾ ਸਾਡੇ ਤੇ ਬੈਰੀਕੇਡਿੰਗ ਕੀਤੀ ਹੋਈ ਆ, ਰੱਸੇ ਲਾਏ, ਡਾਂਗਾਂ ਲਾ ਕੇ ਸਾਨੂੰ ਰੋਕਿਆ ਹੋਇਆ ਤੇ ਸਾਨੂੰ ਇਹ ਕਹਿ ਕੇ ਰੋਕੀ ਗਏ ਕਿ ਉਹਨਾਂ ਨੇ ਮੰਦਿਰ ਦੇ ਵਿੱਚ ਆਉਣਾ ਹੈ, ਤੁਹਾਡੀ ਗੱਲ ਕਰਾਉਣੇ ਆ। ਅਸੀਂ ਉਹਨਾਂ ਨੂੰ ਸਵਾਲ ਪੁੱਛਣੇ ਸੀ, ਪਰ ਉਹ ਸਵਾਲਾਂ ਦੇ ਜਵਾਬ ਦੇਣ ਤੋਂ
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ NNR news. ਅਸੀਂ ਖੜੇ ਹਾਂ ਧਰਮਕੋਟ ਦੇ ਵਿੱਚ, ਜਿੱਥੇ ਕਿ ਹੰਸਰਾਜ ਹੰਸ ਜੋ ਕਿ ਉਮੀਦਵਾਰ ਨੇ ਫਰੀਦਕੋਟ ਹਲਕੇ ਦੇ ਉੱਤੋਂ, ਔਰ ਉਹਨਾਂ ਦਾ ਵਿਰੋਧ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ। ਐਸਕੇਐਮ ਔਰ ਬੀਕੇਯੂ ਤੋਤੇਵਾਲ ਦੇ ਵੱਲੋਂ ਤਿੱਖਾ ਵਿਰੋਧ ਕੀਤਾ ਜਾ ਰਿਹਾ। ਦਿਖਾਉਣੇ ਆ ਤੁਹਾਨੂੰ ਇਹ ਵਿਸ਼ੇਸ਼ ਰਿਪੋਰਟ। ਗਿੱਲ ਸਾਹਿਬ, ਅੱਜ ਹੰਸਰਾਜ ਹੰਸ ਜੋ ਉਮੀਦਵਾਰ ਨੇ ਬੀਜੇਪੀ ਤੋਂ ਫਰੀਦਕੋਟ ਹਲਕੇ ਤੋਂ, ਠਾਕਰ ਦਵਾਰ ਮੰਦਰ ਆ ਧਰਮਕੋਟ ਦੇ ਵਿੱਚ, ਇੱਥੇ ਨਤਮਸਤਕ ਹੋਣ ਆਏ ਸੀਗੇ, ਮੱਥਾ ਟੇਕਣ ਆਏ ਸੀਗੇ। ਤੁਸੀਂ ਉਹਨਾਂ ਦਾ ਵਿਰੋਧ ਕਰ ਰਹੇ ਹੋ, ਕੀ ਕਾਰਨ?
ਅਸੀਂ ਪਹਿਲੀ ਗੱਲ ਤਾਂ ਮੰਦਿਰ 'ਚੋਂ ਆਉਂਦੇ ਜੀ ਆਇਆਂ ਨੂੰ, ਅਸੀਂ ਮੰਦਿਰ 'ਚ ਆਉਣ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਉਹਨਾਂ ਦਾ ਧਰਮਕੋਟ ਫਰੀਦਕੋਟ ਲੋਕ ਸਭਾ ਹਲਕੇ 'ਚ ਆਉਣ ਤੇ ਵਿਰੋਧ ਕਰ ਰਹੇ ਹਾਂ। ਅਸੀਂ ਵਿਰੋਧ ਤਾਂ ਕਰ ਰਹੇ ਹਾਂ ਕਿਉਂਕਿ ਇਹਨਾਂ ਨੇ, ਇਹ ਸਰਕਾਰ ਨੇ, ਬੀਜੇਪੀ ਸਰਕਾਰ ਨੇ, ਜਿਹਦਾ ਇਹ ਮੰਤਰੀ ਸੀਗਾ, ਉਹਦੇ ਵਿੱਚ 750 ਕਿਸਾਨ ਸਾਡਾ ਦਿੱਲੀ ਦੇ ਵਿੱਚ ਸ਼ਹੀਦ ਕੀਤਾ ਜਿਹੜਾ, ਉਹ ਅਸੀਂ ਬੀਜੇਪੀ ਸਰਕਾਰ ਨੂੰ ਦੋਸ਼ੀ ਮੰਨਦੇ ਇਸ ਗੱਲ ਦੀ, ਅਸੀਂ ਤਾਂ ਵਿਰੋਧ ਕਰ ਰਹੇ ਹਾਂ। ਪਰ ਦੇਖੋ, ਪ੍ਰਸ਼ਾਸਨ ਨੇ ਸਵੇਰ ਦਾ ਸਾਡੇ ਤੇ ਬੈਰੀਕੇਡਿੰਗ ਕੀਤੀ ਹੋਈ ਆ, ਰੱਸੇ ਲਾਏ, ਡਾਂਗਾਂ ਲਾ ਕੇ ਸਾਨੂੰ ਰੋਕਿਆ ਹੋਇਆ ਤੇ ਸਾਨੂੰ ਇਹ ਕਹਿ ਕੇ ਰੋਕੀ ਗਏ ਕਿ ਉਹਨਾਂ ਨੇ ਮੰਦਿਰ ਦੇ ਵਿੱਚ ਆਉਣਾ ਹੈ, ਤੁਹਾਡੀ ਗੱਲ ਕਰਾਉਣੇ ਆ। ਅਸੀਂ ਉਹਨਾਂ ਨੂੰ ਸਵਾਲ ਪੁੱਛਣੇ ਸੀ, ਪਰ ਉਹ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਗਿਆ। ਬਾਬੇ ਗੇਂਦੀ ਰਾਮ ਤੋਂ ਮੱਥਾ ਟੇਕ ਕੇ ਉਹ ਸਿੱਧਾ ਉਹਨੇ ਆਉਣਾ ਮੰਦਿਰ ਦੇ ਵਿੱਚ ਸੀਗਾ, ਜਿਹੜਾ ਇਹ ਬਾਜ਼ਾਰ ਦੇ ਸੂਦਾਂ ਵਾਲੇ ਚੌਂਕ 'ਚ ਮੰਦਿਰ ਸੀਗਾ, ਉੱਥੇ ਨਾ ਆਉਂਦਾ ਹੋਇਆ ਉਹ ਸਿੱਧਾ ਝਿੜੀ ਚਲੇ ਗਿਆ। ਝਿੜੀ ਤੋਂ ਸਾਨੂੰ ਪਤਾ ਲੱਗਿਆ ਕਿ ਉਹਨੇ ਭਿੰਡਰ ਕਲਾਂ ਵੀ ਜਾਣਾ, ਪਰ ਜਿੱਥੇ ਵੀ ਜਾਊਗਾ ਅਸੀਂ ਡਟਵਾਂ ਵਿਰੋਧ ਕਰਾਂਗੇ। ਇੱਥੇ ਉਹ ਡਰਦਾ ਨਹੀਂ ਆਇਆ, ਇਸ ਕਰਕੇ ਸਾਡੇ ਕਿਸਾਨਾਂ ਦੀ ਇਸ ਟਾਈਮ ਜਿੱਤ ਹੋਈ ਆ। ਪਰ ਅਸੀਂ ਨਾਲ ਹੀ ਇਹ ਐਲਾਨ ਕੀਤਾ ਕਿ ਫਰੀਦਕੋਟ ਜਿੱਥੇ ਜਿੱਥੇ ਵੀ ਇਹ ਆਊਗਾ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ, ਸੰਯੁਕਤ ਕਿਸਾਨ ਮੋਰਚੇ ਵੱਲੋਂ ਅਸੀਂ ਡਟਵਾਂ ਇਹਦਾ ਵਿਰੋਧ ਕਰਾਂਗੇ।
ਚਾਹੇ ਉਹ ਡੇਲੀ ਆਈ ਜਾਵੇ, ਅਸੀਂ ਡੇਲੀ ਵਿਰੋਧ ਕਰਾਂਗੇ। ਅਸੀਂ ਕਾਲੀਆਂ ਝੰਡੀਆਂ ਵੀ ਵਿਖਾਵਾਂਗੇ, ਅਸੀਂ ਇਹਦੀ ਮੁਰਦਾਬਾਦ ਵੀ ਕਰਾਂਗੇ ਤੇ ਇਹਨੂੰ ਸਵਾਲ ਵੀ ਪੁੱਛਾਂਗੇ।
ਚਾਰ ਪੰਜ ਗੱਡੀਆਂ ਮੈਂ ਦੇਖਿਆ ਪੁਲਿਸ ਭਰ ਭਰ ਕੇ ਆਈ ਹੋਈ ਹੈ ਔਰ 1.5 ਕਿਲੋਮੀਟਰ ਦੂਰ ਚਿੱਟਾ ਵਿਕ ਰਿਹਾ ਇੱਥੋਂ ਨੂਰਪੁਰ ਹਕੀਮਾਂ ਦੇ ਵਿੱਚ। ਕੀ ਗੱਲ, ਇੰਨੀ ਪੁਲਿਸ ਉੱਥੇ ਨਹੀਂ ਜਾ ਸਕਦੀ?
ਬਿਲਕੁਲ ਬਿਲਕੁਲ, ਸ਼ਰੇਆਮ ਨਸ਼ਾ ਵਿਕਦਾ ਜੀ, ਪੁਲਿਸ ਨੂੰ ਉਹ ਨਹੀਂ ਦਿਖਦਾ, ਕਿਉਂਕਿ ਇਹਨਾਂ ਦੇ ਆਪਦੇ ਤਾਂ ਬੰਦੇ ਨਸ਼ਾ ਵੇਚ ਰਹੇ ਆ, ਤਾਂ ਹੀ ਨਹੀਂ ਉੱਥੇ। ਹੁਣ ਨੂਰਪੁਰ ਲਾ ਲਓ, ਸ਼ੇਰਪੁਰ ਲਾ, ਕਿਹੜੇ ਕਿਹੜੇ ਪਿੰਡ ਦਾ ਨਾਂ ਲਈਏ ਅਸੀਂ ਸਾਡੇ ਮੋਗੇ ਜ਼ਿਲ੍ਹੇ ਦੇ ਵਿੱਚ, ਉਸ ਪਾਸੇ ਪੁਲਿਸ ਦਾ ਧਿਆਨ ਨਹੀਂ। ਕਿਸਾਨ ਜਦੋਂ ਝੰਡਾ ਚੁੱਕ ਲੈਂਦਾ ਤਾਂ ਇਹਨਾਂ ਦੀ ਜਿਪਸੀਆਂ, ਇਹਨਾਂ ਦੀਆਂ ਗੱਡੀਆਂ ਸਾਡੇ ਮਗਰ ਕੂਕਣ ਲੱਗ ਜਾਂਦੀਆਂ।
ਐਸਪੀ ਤੋਂ ਲੈ ਕੇ ਡੀਐਸਪੀ, ਤਿੰਨ ਚਾਰ ਹੋਰ ਡੀਐਸਪੀ ਧਰਮਕੋਟ ਡਿਵੀਜ਼ਨ ਦੇ ਸਾਰੇ ਆਏ ਹੋਏ ਆ।
ਬਿਲਕੁਲ ਬਿਲਕੁਲ ਜੀ, ਮੈਂ ਕਹਿੰਦਾ ਵੀ ਸਾਰੇ ਮੋਗੇ ਜ਼ਿਲ੍ਹੇ ਦੀ ਪੁਲਿਸ ਇਹਨਾਂ ਸਾਡੇ ਤੇ ਅੱਜ ਲਾਈ ਸੀਗੀ ਕਿ ਇਹਨਾਂ ਨੂੰ ਵਿਰੋਧ ਨਹੀਂ ਕਰਨ ਦੇਣਾ, ਪਰ ਮੈਂ ਕਹਿੰਦਾ ਸਾਡੀ ਕਿਸਾਨਾਂ ਦੀ ਜਿੱਤ ਆ। ਜਿਹੜਾ ਹੰਸਰਾਜ ਡਰਦਾ ਧਰਮਕੋਟ 'ਚ ਵੜਿਆ ਹੀ ਨਹੀਂ ਤੇ ਅਸੀਂ ਵੜਨ ਵੀ ਨਹੀਂ ਦੇਣਾ ਆਉਣ ਵਾਲੇ ਦਿਨਾਂ ਦੇ ਵਿੱਚ।
ਕਿਸਾਨ ਅੱਤਵਾਦੀ ਕਿਉਂ ਲੱਗਦਾ ਸਰਕਾਰਾਂ ਨੂੰ?
ਬਸ ਤੁਹਾਨੂੰ ਪਤਾ ਹੀ ਹੈ ਜੀ, ਜਿਹੜਾ ਸਰਦਾਰ ਆ, ਜਿਹਨੇ ਦਾੜਾ ਰੱਖਿਆ ਹੁੰਦਾ ਆ, ਕੇਸ ਰੱਖੇ ਹੁੰਦੇ ਆ, ਉਹ ਇਹਨਾਂ ਨੂੰ ਅੱਤਵਾਦੀ ਲੱਗਦਾ। ਪਰ ਅਸੀਂ ਅੱਤਵਾਦੀ ਨਹੀਂ ਆ, ਅਸੀਂ ਕਿਸਾਨ ਆ। ਸਾਡੇ ਕੋਲ ਅੱਜ ਵੀ ਦੇਖ ਲਓ, ਸਾਡੇ ਕੋਲ ਝੰਡੇ ਆ, ਆਪਦੇ ਡੰਡੇ ਆ ਜਾਂ ਸਾਡੇ ਹੱਥ 'ਚ ਦਾਤੀ ਹੁੰਦੀ ਆ। ਇਸ ਤੋਂ ਇਲਾਵਾ ਸਾਡੇ ਕੋਈ ਹਥਿਆਰ ਨਹੀਂ ਹੁੰਦਾ। ਇਹ ਨਹੀਂ ਕਿ ਅਸੀਂ ਗੋਲੀਆਂ ਮਾਰਦੇ ਫਿਰਦੇ ਲੋਕਾਂ ਨੂੰ।
ਕਿਹੜੀਆਂ ਕਿਹੜੀਆਂ ਮੰਗਾਂ ਸੀਗੀਆਂ ਜਿਹੜੀਆਂ ਤੁਸੀਂ ਕਿਹੜੇ ਕਿਹੜੇ ਸੌਰੀ ਸਵਾਲ ਸੀਗੇ ਜਿਹੜੇ ਤੁਸੀਂ ਹੰਸਰਾਜ ਹੰਸ ਨੂੰ ਕਰਨੇ?
ਸਵਾਲ ਤਾਂ ਸਾਡੇ ਜਿਹੜੇ ਪੈਂਡਿੰਗ ਮੰਗਾਂ ਸੀਗੀਆਂ ਸਾਡੀਆਂ, ਜਿਵੇਂ 750 ਸਾਡਾ ਕਿਸਾਨ ਇਹਨਾਂ ਸ਼ਹੀਦ ਕੀਤਾ ਸੀ, ਸੜਕਾਂ ਦੇ ਉੱਪਰ ਇਹਨਾਂ ਨੇ ਕਿੱਲ ਕਿਉਂ ਲਾਏ ਸੀ, ਜਿਹੜੇ ਸਾਡੇ ਕਾਨੂੰਨ ਇਹਨਾਂ ਨੇ ਵਾਪਸ ਲਏ ਸੀ ਉਹਦੀ ਗਰੰਟੀ ਨਹੀਂ ਬਣਾਈ ਇਹਨਾਂ ਨੇ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਕਿਸਾਨ ਜਿਹੜੇ ਤੇ ਗੱਡੀ ਚੜ੍ਹਾਈ ਸੀ ਉਹ ਲੋਕਾਂ ਨੂੰ ਅਜੇ ਇਹਨਾਂ ਨੇ ਸਜ਼ਾ ਨਹੀਂ ਦਿੱਤੀ। ਬਹੁਤ ਸਾਰੀਆਂ ਸਾਡੀਆਂ ਮੰਗਾਂ ਨੇ, ਅਸੀਂ ਚਾਰਟ ਬਣਾ ਕੇ ਜਿਹੜਾ ਉਹ ਮੀਡੀਆ ਨੂੰ ਦਿੱਤਾ ਹੋਇਆ।
ਧੰਨਵਾਦ ਜੀ। ਇਹ ਸੁੱਖ ਸੰਤ ਸੁੱਖ ਗਿੱਲ ਸੂਬਾ ਪ੍ਰਧਾਨ ਆ ਤੋਤਾ ਸਿੰਘ ਵਾਲ BKU ਜਥੇਬੰਦੀ ਤੋਂ। ਸੋ ਇਹਨਾਂ ਦਾ ਕਹਿਣਾ ਕਿ ਸਾਡੀ ਜਿੱਤ ਹੋਈ ਹੈ ਔਰ ਹੰਸਰਾਜ ਹੰਸ ਦਾ ਜੋ ਇੱਕ ਰੂਟ ਸੀਗਾ ਉਹ ਡਾਇਵਰਟ ਕਰਕੇ ਉਹਨਾਂ ਨੂੰ ਸਿੱਧਾ ਝਿੜੀ, ਝਿੜੀ ਤੋਂ ਭਿੰਡਰ ਕਲਾਂ ਭੇਜ ਦਿੱਤਾ ਗਿਆ।